ਸਤਿ ਸ੍ਰੀ ਅਕਾਲ। ਅੱਜ ਆਪਾਂ ਇੱਕ ਬਹੁਤ ਹੀ ਅਹਿਮ ਵਿਸ਼ੇ ਤੇ ਗੱਲ ਕਰ ਰਹੇ ਹਾਂ, ਗੁਰੂ ਅਰਜਨ ਦੇਵ ਜੀ ਦੀ ਸ਼ਹਾਦਤ ਦੇ ਬਿਲਕੁਲ ਆਖਰੀ ਪਲਾਂ ਬਾਰੇ।
ਹਾਂਜੀ।
ਸਾਡੇ ਕੋਲ ਨਾ ਇੱਕ ਪੁਰਾਣੀ ਲਿਖਤ ਦਾ ਹਿੱਸਾ ਹੈ ਜਿਸ ਤੋਂ ਉਸ ਵੇਲੇ ਦੇ ਹਾਲਾਤ ਦਾ ਕੁਝ ਅੰਦਾਜ਼ਾ ਲੱਗਦਾ ਹੈ।
ਬਿਲਕੁਲ।
ਤੇ ਆਪਣੀ ਕੋਸ਼ਿਸ਼ ਇਹ ਹੈ ਕਿ ਸਮਝੀਏ ਕਿ ਇੰਨੇ ਜ਼ਿਆਦਾ ਕਸ਼ਟ ਵਿੱਚ ਗੁਰੂ ਸਾਹਿਬ ਦੀ ਮਾਨਸਿਕ ਅਵਸਥਾ ਕੀ ਸੀ, ਉਹਨਾਂ ਦੀ ਸੋਚ ਕਿਵੇਂ ਕੰਮ ਕਰ ਰਹੀ ਸੀ। ਚਲੋ ਇਸ ਤੇ ਥੋੜੀ ਗਹਿਰਾਈ ਨਾਲ ਨਜ਼ਰ ਮਾਰੀਏ।
ਹਾਂਜੀ, ਬਿਲਕੁਲ।
ਤੇ ਖਾਸ ਤੌਰ ਤੇ ਇਹ ਸਮਝਣਾ ਕਿ ਜਦੋਂ ਸਰੀਰ ਨੂੰ ਇੰਨੀ ਪੀੜਾ ਦਿੱਤੀ ਜਾ ਰਹੀ ਸੀ, ਉਦੋਂ ਵੀ ਰੱਬੀ ਹੁਕਮ, ਜਿਹਨੂੰ ਆਪਾਂ ਭਾਣਾ ਕਹਿੰਦੇ ਆ ਜਾਂ ਰਜ਼ਾ, ਉਸ ਨੂੰ ਕਿਵੇਂ ਨਾ ਸਿਰਫ ਮੰਨਿਆ, ਸਗੋਂ ਮਤਲਬ ਪੂਰੀ ਸ਼ਾਂਤੀ ਨਾਲ ਮਿੱਠਾ ਕਰਕੇ ਕਿਵੇਂ ਅਪਣਾਇਆ ਗਿਆ।
ਹਾਂਜੀ, ਭਾਣਾ।
ਇਹ ਅਸਲ ਗੱਲ ਹੈ ਸਮਝਣ ਵਾਲੀ।
ਅੱਛਾ, ਤਾਂ ਲਿਖਤ ਦੱਸਦੀ ਹੈ ਕਿ ਪਹਿਲਾਂ ਤੱਤੀ ਲੋਅ ਤੇ ਬਿਠਾਇਆ, ਫਿਰ ਗਰਮ ਰੇਤ ਪਾਈ ਗਈ। ਮਤਲਬ ਬਹੁਤ ਤਸੀਹੇ ਦਿੱਤੇ ਗਏ।
ਹਾਂਜੀ, ਅਸਹਿ ਕਸ਼ਟ। ਤੇ ਇਸ ਸਭ ਤੋਂ ਬਾਅਦ ਉਹ ਗੁਰੂ ਸਾਹਿਬ ਨੂੰ ਰਾਵੀ ਦਰਿਆ ਦੇ ਕਿਨਾਰੇ ਲੈ ਗਏ। ਉਹਨਾਂ ਦਾ ਮਤਲਬ ਤਸੀਹੇ ਦੇਣ ਵਾਲਿਆਂ ਦਾ ਖਿਆਲ ਸੀ ਕਿ ਜਦੋਂ ਇੰਨਾ ਸੜਿਆ ਹੋਇਆ ਸਰੀਰ ਠੰਡੇ ਪਾਣੀ 'ਚ ਜਾਏਗਾ,
ਹਾਂ, ਤਾਂ ਤਕਲੀਫ ਹੋਰ ਵਧੇਗੀ।
ਹਾਂ, ਕਿ ਚੀਕ ਨਿਕਲ ਜਾਵੇਗੀ, ਕਿ ਬਹੁਤ ਦਰਦ ਹੋਵੇਗਾ। ਉਹ ਇੱਕ ਤਰ੍ਹਾਂ ਨਾਲ ਇਸੇ ਚੀਜ਼ ਦੀ ਉਡੀਕ ਕਰ ਰਹੇ ਸਨ।
ਬਿਲਕੁਲ, ਉਹਨਾਂ ਦੀ ਸੋਚ ਤਾਂ ਇਹੀ ਸੀ ਸਰੀਰਕ ਪੱਧਰ ਤੇ। ਪਰ ਇੱਥੇ ਹੀ ਦੇਖੋ ਸਾਰੀ ਗੱਲ ਬਦਲ ਜਾਂਦੀ ਹੈ।
ਅੱਛਾ।
ਜੋ ਉਹਨਾਂ ਨੇ ਸੋਚਿਆ ਸੀ ਉਵੇਂ ਨਹੀਂ ਹੋਇਆ। ਜਦੋਂ ਗੁਰੂ ਸਾਹਿਬ ਦਾ ਸਰੀਰ ਪਾਣੀ ਨਾਲ ਛੂਹਿਆ ਤਾਂ ਕੋਈ ਚੀਕ ਚਿਹਾੜਾ ਨਹੀਂ।
ਕੋਈ ਤੜਪ ਨਹੀਂ।
ਨਹੀਂ, ਸਗੋਂ ਉਹਨਾਂ ਦੇ ਚਿਹਰੇ ਤੇ ਸ਼ਾਂਤੀ ਸੀ ਤੇ ਬੁੱਲ੍ਹਾਂ ਤੇ ਅਰਦਾਸ ਸੀ, ਸ਼ੁਕਰਾਨਾ ਸੀ।
ਹਾਂ। ਅੱਛਾ, ਸ਼ੁਕਰਾਨਾ ਵੀ ਇੰਨੀ ਤਕਲੀਫ 'ਚ?
ਹਾਂਜੀ, ਇਹੀ ਤਾਂ ਭਾਣੇ ਦੀ ਉਹ ਅਵਸਥਾ ਹੈ ਜਿਸ ਦੀ ਆਪਾਂ ਗੱਲ ਕਰ ਰਹੇ ਹਾਂ। ਮਤਲਬ ਦੁੱਖ ਦੇ ਵਿੱਚ ਵੀ ਇੱਕ ਤਰ੍ਹਾਂ ਦਾ ਸੁੱਖ, ਇੱਕ ਸ਼ਾਂਤੀ ਮਹਿਸੂਸ ਕਰਨੀ।
ਇਹ ਸਮਝਣਾ ਵਾਕਈ ਬਹੁਤ ਔਖਾ ਹੈ ਕਿ ਇੰਨੀ ਪੀੜ ਵਿੱਚ ਅਰਦਾਸ, ਸ਼ੁਕਰਾਨਾ। ਕੋਈ ਖਾਸ ਸ਼ਬਦ ਯਾਦ ਨੇ ਉਸ ਵੇਲੇ ਦੇ? ਲਿਖਿਤ 'ਚ ਕੁਝ ਹੈ?
ਹਾਂ, ਬਿਲਕੁਲ। ਉਸ ਵੇਲੇ ਲਿਖਤ ਦੱਸਦੀ ਹੈ, ਗੁਰੂ ਸਾਹਿਬ ਨੇ ਹੱਥ ਜੋੜ ਕੇ ਵਚਨ ਕੀਤਾ, ਸੇਵਕ ਕੀ ਓੜਕ ਨਿਭੀ ਪ੍ਰੀਤ, ਜੀਵਤ ਸਾਹਿਬ ਸੇਵਿਓ ਆਪਣਾ, ਚਲਤੇ ਰਾਖਿਓ ਚੀਤ।
ਅੱਛਾ, ਸੇਵਕ ਕੀ ਓੜਕ ਨਿਭੀ ਪ੍ਰੀਤ।
ਹਾਂਜੀ, ਇਹਦਾ ਭਾਵ ਹੈ ਕਿ ਹੇ ਮਾਲਕ, ਤੇਰੀ ਕਿਰਪਾ ਨਾਲ ਤੇਰੇ ਇਸ ਦਾਸ ਦੀ ਤੇਰੇ ਨਾਲ ਲੱਗੀ ਪ੍ਰੀਤ ਅਖੀਰ ਤੱਕ ਨਿਭ ਗਈ। ਸਾਰੀ ਜ਼ਿੰਦਗੀ ਤੈਨੂੰ ਯਾਦ ਕੀਤਾ ਤੇ ਹੁਣ ਜਾਂਦੇ ਹੋਏ ਵੀ ਤੂੰ ਹੀ ਮੇਰੇ ਮਨ ਵਿੱਚ ਹੈ।
ਵਾਹ।
ਇਹ ਸਿਰਫ ਸ਼ਬਦ ਨਹੀਂ ਸੀ, ਇਹ ਅੰਦਰ ਦੀ ਉਸ ਅਵਸਥਾ ਦਾ ਪ੍ਰਗਟਾਵਾ ਸੀ ਜਿੱਥੇ ਆਪਣਾ ਦੁੱਖ, ਆਪਣੀ ਤਕਲੀਫ, ਉਹ ਸਭ ਪਿੱਛੇ ਰਹਿ ਜਾਂਦਾ ਹੈ।
ਤੇ ਇੱਕ ਹੋਰ ਤੁਕ ਦਾ ਵੀ ਜ਼ਿਕਰ ਆਉਂਦਾ ਸ਼ਾਇਦ, ਜੋ ਜੋ ਹੁਕਮ ਪਇਓ ਸਾਹਿਬ ਕਾ ਸੋ ਮਾਥੇ ਲੈ ਮਾਨਿਓ। ਇਹਦਾ ਕੀ ਮਤਲਬ ਹੈ? ਸਿਰਫ ਹੁਕਮ ਮੰਨ ਲਿਆ?
ਨਹੀਂ, ਇਹ ਸਿਰਫ ਹੁਕਮ ਮੰਨਣ ਤੋਂ ਕਿਤੇ ਅੱਗੇ ਦੀ ਗੱਲ ਹੈ। ਦੇਖੋ, ਇਹਦਾ ਮਤਲਬ ਹੈ ਕਿ ਜਨਮ ਤੋਂ ਲੈ ਕੇ ਹੁਣ ਤੱਕ ਜੋ ਵੀ ਵਾਹਿਗੁਰੂ ਵੱਲੋਂ ਹੋਇਆ, ਜੋ ਵੀ ਹੁਕਮ ਆਇਆ, ਉਸ ਨੂੰ ਸਿਰ ਝੁਕਾ ਕੇ ਪੂਰੀ ਤਰ੍ਹਾਂ ਕਬੂਲ ਕੀਤਾ।
ਹਾਂਜੀ।
ਪਰ ਇਹ ਮਜਬੂਰੀ 'ਚ ਨਹੀਂ ਕੀਤਾ। ਮਾਥੇ ਲੈ ਮਾਨਿਓ ਦਾ ਮਤਲਬ ਹੈ ਖਿੜੇ ਮੱਥੇ, ਖੁਸ਼ੀ ਨਾਲ।
ਅੱਛਾ, ਖੁਸ਼ੀ ਨਾਲ।
ਹਾਂ, ਜਿਵੇਂ ਕੋਈ ਤੋਹਫਾ ਕਬੂਲ ਕਰੀਦਾ ਹੈ। ਗੁਰਬਾਣੀ ਇਸੇ ਨੂੰ ਕਹਿੰਦੀ ਹੈ ਹੁਕਮ ਰਜ਼ਾਈ ਚੱਲਣਾ।
ਜਿੱਥੇ ਖੁਸ਼ੀ ਤੇ ਗਮੀ ਦੋਵੇਂ ਇੱਕੋ ਜਿਹੇ ਲੱਗਦੇ ਨੇ, ਕਿਉਂਕਿ ਦੋਵੇਂ ਉਸੇ ਰੱਬ ਦੇ ਹੁਕਮ ਦਾ ਹਿੱਸਾ ਨੇ।
ਤਾਂ ਮਤਲਬ ਦੁੱਖ ਸੁੱਖ ਤੋਂ ਉੱਪਰ ਉੱਠ ਜਾਣ ਵਾਲੀ ਗੱਲ ਹੋ ਗਈ ਹੈ ਤਾਂ।
ਬਿਲਕੁਲ, ਬਿਲਕੁਲ।
ਇਹ ਉਸ ਅਵਸਥਾ ਦੀ ਨਿਸ਼ਾਨੀ ਹੈ।
ਇਹ ਤਾਂ ਸੱਚੀ ਹੈਰਾਨ ਕਰ ਦਿੰਦਾ ਹੈ। ਆਮ ਤੌਰ ਤੇ ਜਦੋਂ ਸਾਨੂੰ ਕੋਈ ਤਕਲੀਫ ਹੁੰਦੀ ਹੈ, ਅਸੀਂ ਬਸ ਉਸ ਤੋਂ ਛੁਟਕਾਰਾ ਪਾਉਣਾ ਚਾਹੁੰਦੇ ਹਾਂ।
ਹਾਂਜੀ, ਕੁਦਰਤੀ ਹੈ।
ਪਰ ਇੱਥੇ ਇੰਨੀ ਵੱਡੀ ਤਕਲੀਫ ਨੂੰ ਮਿੱਠਾ ਕਰਕੇ ਮੰਨਣ ਦੀ ਗੱਲ ਹੋ ਰਹੀ ਹੈ। ਇਹ ਕਿਵੇਂ ਹੋ ਸਕਦਾ ਹੈ? ਇਸ ਸ਼ਾਂਤੀ ਦਾ, ਇਸ ਤਾਕਤ ਦਾ ਸੋਮਾ ਕੀ ਹੈ ਫਿਰ?
ਇਸ ਦਾ ਸੋਮਾ ਹੈ ਜੀ ਰੱਬ ਨਾਲ ਪੂਰੀ ਤਰ੍ਹਾਂ ਇੱਕ ਹੋ ਜਾਣਾ, ਜਿਸ ਨੂੰ ਸਹਿਜ ਅਵਸਥਾ ਵੀ ਕਹਿ ਦਿੰਦੇ ਨੇ। ਜਦੋਂ ਬੰਦੇ ਦੀ ਆਪਣੀ ਮਰਜ਼ੀ, ਆਪਣੀ ਮੈਂ, ਉਹ ਰੱਬ ਦੀ ਰਜ਼ਾ ਵਿੱਚ ਮਿਲ ਜਾਂਦੀ ਹੈ ਨਾ, ਤਾਂ ਫਿਰ ਦੁੱਖ ਦਾ ਅਹਿਸਾਸ ਹੀ ਨਹੀਂ ਰਹਿੰਦਾ। ਫਿਰ ਜੋ ਵੀ ਹੁੰਦਾ ਹੈ, ਉਹ ਰੱਬ ਦਾ ਭਾਣਾ ਲੱਗਦਾ ਹੈ ਤੇ ਉਸ ਭਾਣੇ ਵਿੱਚ ਵੀ ਇੱਕ ਆਨੰਦ, ਇੱਕ ਟਿਕਾਅ ਮਹਿਸੂਸ ਹੁੰਦਾ ਹੈ। ਗੁਰੂ ਸਾਹਿਬ ਨੇ ਤੇ ਤੇਰਾ ਕੀਆ ਮੀਠਾ ਲਾਗੇ ਸਿਰਫ ਕਿਹਾ ਨਹੀਂ ਕਿ ਦਿਖਾਇਆ।
ਜੀ। ਹਾਂਜੀ, ਬਿਲਕੁਲ, ਜੀ ਕੇ ਦਿਖਾਇਆ। ਇਹੀ ਉਹ ਤਾਕਤ ਹੈ, ਉਹ ਸ਼ਾਂਤੀ ਹੈ ਜਿਹੜੀ ਰੱਬ ਦੀ ਰਜ਼ਾ ਵਿੱਚ ਪੂਰੀ ਤਰ੍ਹਾਂ ਸਮਰਪਣ ਕਰਨ ਨਾਲ ਮਿਲਦੀ ਹੈ।
ਤਾਂ ਮਤਲਬ ਇਹ ਸਾਰੀ ਘਟਨਾ ਸਾਨੂੰ ਸਿਰਫ ਇਤਿਹਾਸ ਨਹੀਂ ਦੱਸ ਰਹੀ, ਸਗੋਂ ਇਹ ਤਾਂ ਇਨਸਾਨੀ ਸਬਰ ਤੇ ਆਤਮਿਕ ਤਾਕਤ ਦੀ ਇੱਕ, ਐਵੇਂ ਕਹਿ ਲਓ, ਸਿਖਰਲੀ ਮਿਸਾਲ ਹੈ।
ਬਿਲਕੁਲ, ਮੁੱਖ ਸਿੱਖਿਆ ਇਹੀ ਨਿਕਲਦੀ ਹੈ ਕਿ ਜਦੋਂ ਆਪਾਂ ਆਪਣੀ ਜ਼ਿੰਦਗੀ ਨੂੰ ਰੱਬ ਦੇ ਹੁਕਮ, ਉਹਦੀ ਰਜ਼ਾ ਮੁਤਾਬਿਕ ਜੀਣ ਦੀ ਕੋਸ਼ਿਸ਼ ਕਰਦੇ ਹਾਂ, ਤਾਂ ਅੰਦਰੋਂ ਇੱਕ ਐਸੀ ਸ਼ਕਤੀ ਮਿਲਦੀ ਹੈ, ਇੱਕ ਐਸਾ ਟਿਕਾਅ ਮਿਲਦਾ ਹੈ ਜਿਹੜਾ ਬਾਹਰ ਦੇ ਹਾਲਾਤਾਂ ਤੇ ਨਿਰਭਰ ਨਹੀਂ ਕਰਦਾ।
ਸਰੀਰਕ ਦੁੱਖਾਂ ਤੋਂ ਪਾਰ ਦੀ ਗੱਲ।
ਹਾਂਜੀ, ਉਹਨਾਂ ਤੋਂ ਉੱਪਰ ਦੀ ਅਵਸਥਾ।
ਇਹ ਵਾਕਈ ਸੋਚਣ ਵਾਲੀ ਗੱਲ ਹੈ ਤੇ ਇਸ ਤੋਂ ਨਾ ਇੱਕ ਸਵਾਲ ਮਨ ਵਿੱਚ ਆਉਂਦਾ ਹੈ ਕਿ ਅਸੀਂ ਆਪਣੀ ਰੋਜ਼ ਦੀ ਜ਼ਿੰਦਗੀ ਵਿੱਚ ਜਿਹੜੀਆਂ ਮੁਸ਼ਕਲਾਂ ਆਉਂਦੀਆਂ ਨੇ, ਕਦੇ ਨਿਰਾਸ਼ਾ ਹੁੰਦੀ ਹੈ, ਕੋਈ ਵੱਡੀ ਚੁਣੌਤੀ ਆ ਜਾਂਦੀ ਹੈ, ਉਹਨਾਂ ਦਾ ਸਾਹਮਣਾ ਕਿਵੇਂ ਕਰਦੇ ਹਾਂ?
ਹਾਂਜੀ, ਆਉਂਦੀਆਂ ਹੀ ਨੇ।
ਕੀ ਅਸੀਂ ਸਿਰਫ ਹਾਲਾਤ ਨਾਲ ਲੜਦੇ ਰਹਿੰਦੇ ਹਾਂ ਜਾਂ ਕੀ ਕਦੇ ਉਹਨਾਂ ਵਿੱਚ ਵੀ ਕਿਸੇ ਤਰ੍ਹਾਂ ਰਜ਼ਾ ਨੂੰ ਸਮਝਣ ਦੀ ਜਾਂ ਘੱਟੋ-ਘੱਟ ਸਵੀਕਾਰ ਕਰਨ ਦੀ ਕੋਸ਼ਿਸ਼ ਕਰ ਸਕਦੇ ਹਾਂ, ਜਿਵੇਂ ਗੁਰੂ ਸਾਹਿਬ ਨੇ ਇੰਨੀ ਪੀੜਾ ਵਿੱਚ ਕੀਤਾ? ਸ਼ਾਇਦ ਇਸ ਬਾਰੇ ਸੋਚਣਾ ਚਾਹੀਦਾ।